ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਫਿਰ ਤੁਹਾਨੂੰ ਦੱਸਣ ਜਾ ਰਹੇ ਹਾਂ, ਜਿਵੇਂ ਵੋਟਾਂ ਦਾ ਬਹੁਤ ਜ਼ੋਰ ਪੈ ਰਿਹਾ। ਅੱਜ ਇਹ 20 ਨਵੰਬਰ ਨੂੰ ਵੋਟਾਂ ਪੈ ਰਹੀਆਂ ਗੀਆਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ। ਤੇ ਹੁਣ Dera baba Nanak ਤੋਂ ਜੋ ਖਬਰਾਂ ਸਾਹਮਣੇ ਆਈਆਂ, ਉਹ ਆਪਾਂ ਤੁਹਾਨੂੰ ਦੱਸਣ ਜਾ ਰਹੇ ਹਾਂ। ਜਿਵੇਂ ਕਿ ਉੱਥੋਂ ਦੇ ਆਪਾਂ ਕਹਿ ਦਈਏ ਵੀ ਜੋ ਆਮ ਆਦਮੀ ਦੇ ਬੰਦਿਆਂ ਨੇ ਇੱਕ ਕਾਂਗਰਸੀ ਦੇ ਇੱਕ ਮੰਨ ਕੇ ਚਲੋ ਜੋ ਲੀਡਰ ਸੀ, ਉਹਨਾਂ ਨੂੰ ਕੁੱਟਮਾਰ ਕੀਤੀ ਗਈ ਆ। ਤੇ ਇਹ ਖਬਰਾਂ ਹੁਣੇ ਹੁਣ ਸਾਹਮਣੇ ਆਈਆਂ ਆਪਣੇ 20 ਨਵੰਬਰ ਦੀ ਤਾਜ਼ੀਆਂ ਖਬਰਾਂ ਜੀ। ਇਹ ਹੁਣੇ ਹੁਣ ਜੋ ਆਪਣੇ ਪੱਤਰਕਾਰ ਉੱਥੋਂ ਦੇ ਦੱਸ ਰਹੇ ਆ ਵੀ ਇੱਕ ਜੋ ਕਾਂਗਰਸੀ ਦੀ ਕੁੱਟਮਾਰ ਕੀਤੀ ਗਈ ਹੈ ਇਹਨਾਂ ਨੇ, ਆਮ ਆਦਮੀ ਦੇ ਬੰਦਿਆਂ ਨੇ। ਉੱਥੋਂ ਇਹਨਾਂ ਦੇ ਬੰਦੇ ਵੀ ਭੱਜੇ। ਹਾਲਾਂਕਿ ਜਦੋਂ ਮੀਡੀਆ ਵਾਲੇ ਉਧਰ ਨੂੰ ਕੈਮਰਾ ਲੈ ਕੇ ਹੋਏ ਆ, ਨਾਲ ਪੁਲਿਸ ਵਾਲੇ ਵੀ ਸੀ, ਤੇ ਉੱਥੋਂ ਭੱਜੇ ਇਹਨਾਂ ਦੇ ਗੁੰਡੇ ਆਮ ਆਦਮੀ ਦੇ। ਹੁਣ ਇਹਨਾਂ ਨੂੰ ਸਿੱਧਾ ਸਾਫ਼ ਪਤਾ ਲੱਗਦਾ ਵੀ ਇਹ ਧੱਕਾ ਕਰ ਰਹੇ ਆਪਣੇ ਪੰਜਾਬ ਨਾਲ। ਤੇ ਕਿਉਂਕਿ ਇਹ ਸ਼ੁਰੂ ਤੋਂ ਹੀ ਪਤਾ, ਉਹ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਜੇ ਇਹਨਾਂ ਦੀ ਪਾਰਟੀ ਦੇ ਵਿੱਚ ਥਾਂ ਥਾਂ ਤੇ ਅਪਰਾਧ ਵੀ ਹੋਏ ਆ ਤੇ ਧੱਕੇ ਬਹੁਤ ਹੋਏ ਆ, ਧੱਕੇਸ਼ਾਹੀਆਂ ਹਜੇ ਤੱਕ ਵੀ ਨਹੀਂ ਟਿਕਦੇ, ਕਿਉਂਕਿ ਉਹਨਾਂ ਨੂੰ ਆਏਂ ਆ ਵੀ ਅਸੀਂ ਹੁਣ ਜ਼ਿਆਦਾ ਡਰ ਇਹ ਹੈਗਾ ਵੀ ਅਸੀਂ ਹਾਰ ਨਾ ਜਾਈਏ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਕੁਝ ਇਹਨੇ ਕੰਮ ਕਰਵਾਏ ਨਹੀਂ, ਸਿਰਫ ਇਕੱਲੇ ਟੁਚਕਲੇ ਹੀ ਸੁਣਾਏ। ਆਪਾਂ ਨੂੰ ਸਾਰਿਆਂ ਨੂੰ ਪਤਾ ਆਮ ਆਦਮੀ ਦੀ ਪਾਰਟੀ ਦੇ ਬੰਦਿਆਂ ਨੇ, ਸੀਐਮ ਭਗਵੰਤ ਮਾਨ ਨੇ। ਹੁਣ ਇਹਨਾਂ ਨੂੰ ਇਹ ਡਰ ਆ ਵੀ ਅਸੀਂ ਕਿਤੇ ਹੁਣ ਹਾਰ ਨਾ ਜਾਈਏ ਬਈ। ਇਹ ਖਬਰਾਂ ਜੋ ਸਾਹਮਣੇ ਆਈਆਂ ਗੀਆਂ ਇਹ Dera baba Nanak ਦੀਆਂ, ਉਹ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਆ। ਹੁਣੇ ਹੁਣ ਦੀਆਂ ਲਾਈਵ ਖਬਰਾਂ ਇਹ, ਤੇ ਆਪਾਂ ਜੋ ਸੁਣ ਕੇ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਆ ਜੀ। ਤੇ ਜੋ ਆਪਾਂ ਕਹਿ ਦਈਏ ਹੁਣ ਕਾਂਗਰਸੀ ਦਾ ਜੋ ਇੱਕ ਵਿਅਕਤੀ ਨੂੰ ਇਹਨਾਂ ਨੇ ਕੁੱਟਮਾਰ ਕੀਤੀ ਹੈ, ਤੇ ਮੀਡੀਆ ਵਾਲੇ ਜਿਵੇਂ ਦੱਸ ਰਹੇ ਆ ਪੱਤਰਕਾਰ, ਉੱਥੋਂ ਇਹਨਾਂ ਦੇ ਬੰਦੇ ਜੋ ਆਪਾਂ ਕਹਿ ਦਈਏ ਇਹਨਾਂ ਦੇ ਗੁੰਡੇ ਬੁਲਾਏ ਹੋਏ, ਉੱਥੋਂ ਭੱਜੇ ਵੀ ਆ। ਤੇ ਇਹ ਜੋ ਆਪਾਂ ਤੁਹਾਨੂੰ ਥੰਬਨੇਲ ਤੇ ਤਸਵੀਰਾਂ ਮਿਲ ਜਾਣਗੀਆਂ, ਤੇ ਉੱਥੋਂ ਦੇ ਆਪਾਂ ਜੋ ਇੰਟਰਵਿਊ ਸੁਣੀ ਆ, ਆਪਾਂ ਤੁਹਾਡੇ ਤੱਕ ਪਹੁੰਚਾਉਣੇ ਰਹਿੰਦੇ ਆ। ਹੁਣ ਖਾਸ ਕਰਕੇ ਹੋਰ ਕਿਸੇ ਪਾਰਟੀ ਨੂੰ ਨਹੀਂ ਡਰ, ਜ਼ਿਆਦਾ ਇਹਨਾਂ ਨੂੰ, ਆਮ ਆਦਮੀ ਨੂੰ, ਵੀ ਅਸੀਂ ਨਾ ਬਈ ਹਾਰ ਜਾਈਏ, ਕਿਉਂਕਿ ਆਪਣੇ ਪੰਜਾਬ ਦੇ ਲੋਕਾਂ 'ਚ ਇੰਨੀ ਕੁ ਘਾਟ ਆ। ਇਹਨਾਂ ਨੇ ਪਹਿਲਾਂ, ਚਲੋ ਪਹਿਲਾਂ ਵੀ ਲੋਕਾਂ ਨੇ ਹੀ ਚੁਣਿਆ ਸੀ ਸੀਐਮ ਭਗਵੰਤ ਮਾਨ ਨੂੰ। ਇਹਨੇ ਕੋਈ ਪੰਜਾਬ ਦੇ ਵਿੱਚ ਆਪਣੇ ਕੋਈ ਕੰਮ ਨਹੀਂ ਕਰਵਾਏ, ਕਿਉਂਕਿ ਸਾਨੂੰ ਤਾਂ ਹਜੇ ਤੱਕ ਕੋਈ ਇਹਨਾਂ ਦੇ ਕੰਮ ਦਿਸੇ ਨਹੀਂ। ਬਸ ਸਿਰਫ ਇੱਕ ਗੱਲ ਕਹਿ ਦਿੰਦਾ ਇਹ, ਅਸੀਂ ਨੌਕਰੀਆਂ ਦਿੱਤੀਆਂ ਜੀ, ਫਲਾਨਾ ਦਿੱਤਾ ਜੀ, ਇਹ ਕਰਿਆ ਜੀ, ਉਹ ਕਰਿਆ। ਕਿਉਂਕਿ ਸਾਨੂੰ ਤਾਂ ਇਹਦੀਆਂ ਨੌਕਰੀਆਂ ਹਜੇ ਤੱਕ ਸਾਹਮਣੇ ਨਹੀਂ ਆਈਆਂ ਬਈ, ਨਜ਼ਰ ਨਹੀਂ ਆਈਆਂ ਕਿਤੇ ਪੰਜਾਬ ਦੇ ਵਿੱਚ। ਕੱਲਾ ਇਹ ਜਦੋਂ ਭਾਸ਼ਣ ਸੁਣੋ ਇਹਦੇ, ਟੁਚਕਲੇ ਜ਼ਿਆਦਾ ਸੁਣਨ ਨੂੰ ਮਿਲਦੇ ਆ, ਭਾਸ਼ਣ ਘੱਟ, ਕਿਉਂਕਿ ਸਾਰਿਆਂ ਨੂੰ ਪਤਾ ਵੀ ਇਹ ਨਾਟਕਾਂ ਦੇ ਵਿੱਚ ਰਹਿ ਚੁੱਕਿਆ ਸੀਐਮ ਭਗਵੰਤ ਮਾਨ, ਇਹਦਾ ਕਰਕੇ ਨਾਟਕ ਬਹੁਤ ਹੀ ਕਰਦਾ। ਹੁਣ ਗੱਲ ਇਹ ਆਪਾਂ ਜਿਵੇਂ ਅੱਜ ਦੀਆਂ ਖਬਰਾਂ ਦੀ ਕਰਾਂਗੇ ਵੀ ਜੋ ਆਪਾਂ ਅੱਜ ਦੀ ਸੁਣੀ ਆ ਪੱਤਰਕਾਰਾਂ ਤੋਂ ਖਬਰ, ਤੇ ਉਹ ਬਈ ਜੋ ਨਜ਼ਰ ਆਇਆ Dera baba Nanak, ਉੱਥੋਂ ਦੀਆਂ ਖਬਰਾਂ ਆਈਆਂ ਸਾਹਮਣੇ, ਤੇ ਇੱਕ ਕਾਂਗਰਸੀ ਆਪਾਂ ਕਹਿ ਦਈਏ ਵੀ ਲੀਡਰ ਦੀ ਇਹਨਾਂ ਨੇ ਕੁੱਟਮਾਰ ਕੀਤੀ ਆ ਜੋ ਆਮ ਆਦਮੀ ਬੰਦਿਆਂ ਨੇ।
ਤਾਂ ਕਰਕੇ ਕਹਿੰਦੇ ਆ ਬਈ ਹੁਣ ਇਹਨਾਂ ਨੂੰ ਡਰ ਹੋ ਰਿਹਾ ਵੀ ਅਸੀਂ ਨਾ ਹਾਰ ਜਾਈਏ, ਕਿਉਂਕਿ ਇਹਦਾ ਕਰਕੇ ਆਪਾਂ ਕਹਿ ਦਈਏ ਵੀ ਗਿੱਦੜਬਾਹਾ ਦੇ ਵਿੱਚ ਘੱਟੋ ਘੱਟ ਇਹ ਪੰਜ ਚਾਰ ਵਾਰੀ ਤਾਂ ਉੱਥੇ ਰੈਲੀਆਂ ਹੀ ਕਰ ਚੁੱਕੇ ਆ। ਨਾਲ ਅਰਵਿੰਦ ਕੇਜਰੀਵਾਲ, ਜਿਹਨੂੰ ਕਿ ਆਪਣਾ ਪੰਜਾਬ ਬਿਲਕੁਲ ਨਹੀਂ ਚਾਹੁੰਦਾ, ਉਹਨੇ ਇੱਕ ਅਪਰਾਧ ਕਰਿਆ ਹੋਇਆ, ਕਿਉਂਕਿ ਜੋ ਆਪਾਂ ਕਹਿ ਦਈਏ ਜੋ ਆਪ ਹੀ ਖੁਦ ਜੇਲ੍ਹ ਦੇ ਵਿੱਚ ਰਹਿ ਕੇ ਆਇਆ ਉਹ ਐਮਐਲਏ ਲੀਡਰ ਆ ਵੀ ਚਲੋ ਜਿੱਤੇ ਹੋਏ ਆ ਦਿੱਲੀ ਦੇ ਵਿੱਚੋਂ, ਪਰ ਆਪਣੇ ਪੰਜਾਬ 'ਚ ਉਹਦਾ ਦਖਲ ਨਹੀਂ ਹੈ ਦੇਣਾ ਚਾਹੀਦਾ, ਪੰਜਾਬ 'ਚ ਵੜਨ ਦਾ ਹੱਕ ਨਹੀਂ ਹੈਗਾ ਉਹਨੂੰ, ਕਿਉਂਕਿ ਜੋ ਆਪਣਾ ਸੀਐਮ ਭਗਵੰਤ ਮਾਨ ਆਪਾਂ ਨੂੰ ਸਾਰਿਆਂ ਨੂੰ ਪਤਾ, ਉਹ ਤਾਂ ਇੱਕ ਰਬੜ ਦੀ ਮੋਹਰ ਆ, ਜਿੱਥੇ ਜੀ ਕਰਦਾ ਉੱਥੇ ਚੱਕ ਕੇ ਲਾ ਦਿੰਦੇ ਆ ਉਹਨੂੰ। ਇਹ ਮੈਂ ਤੁਹਾਨੂੰ ਪਹਿਲਾਂ ਵਾਲੀ ਖਬਰ 'ਚ ਵੀ ਦੱਸਿਆ ਸੀ ਵੀ ਮੂਹਰੇ ਜਿੱਥੇ ਸੀਐਮ ਮਾਨ ਦੀ ਗੱਡੀ ਹੋਣੀ ਚਾਹੀਦੀ ਆ, ਉੱਥੇ ਜੋ ਇਹਨਾਂ ਦੀ ਅਰਵਿੰਦ ਕੇਜਰੀਵਾਲ ਦੀ ਗੱਡੀ ਮੂਹਰੇ ਤੇ ਜੋ ਜਮਾ ਖੂੰਜੇ ਦੇ ਮਗਰ, ਆਪਾਂ ਕਹਿ ਦਈਏ ਮਗਰ ਵਾਲੀ ਗੱਡੀ ਜੋ ਇਹਦੀ ਸੀਐਮ ਭਗਵੰਤ ਮਾਨ ਦੀ ਖੂੰਜੇ ਚ ਲਾ ਰੱਖਿਆ ਬਈ, ਜਿਵੇਂ ਇਹਨੂੰ ਕਹਿੰਦੇ ਕਿ ਕੋਈ ਬੱਚਾ ਹੁੰਦਾ, ਜਿੱਧਰ ਨੂੰ ਜੀ ਕਰਦਾ ਉੱਧਰ ਨੂੰ ਤੁਰ ਪੈਂਦੇ ਆ, ਕਿਉਂਕਿ ਅਰਵਿੰਦ ਕੇਜਰੀਵਾਲ ਨੂੰ ਮੂਹਰੇ ਕਰ ਰੱਖਿਆ ਹੈਗਾ। ਤੇ ਬਾਕੀ ਆਪਾਂ ਕਹਿੰਦੇ ਆਪਣੇ ਪੰਜਾਬ ਦੇ ਵਿੱਚ ਉਹਦਾ ਦਖਲ ਨਹੀਂ ਇਹ ਦੇਣਾ ਚਾਹੀਦਾ, ਕਿਉਂਕਿ ਉਹ ਇੱਕ ਐਮਐਲਏ ਉੱਥੋਂ ਜਿੱਤੇ ਹੋਏ ਹੈਗੇ, ਜੋ ਦਿੱਲੀ ਤੋਂ ਆਪਣੇ ਪੰਜਾਬ ਦੇ ਵਿੱਚ ਇਹਨੂੰ ਲਿਆਤਾ ਗਿਆ ਹੈਗਾ, ਕਿਉਂਕਿ ਥਾਂ ਥਾਂ ਤੇ ਆਪਾਂ ਇੰਟਰਵਿਊਆਂ ਤੁਸੀਂ ਵੀ ਸੁਣੀਆਂ ਹੋਣੀਆਂ ਗਿੱਦੜਬਾਹਾ ਦੀਆਂ, ਚੱਬੇਵਾਲ ਪਿੰਡ ਦੀਆਂ, ਹੋਰ ਵੀ ਕਈ ਥਾਵਾਂ ਤੇ, ਬਰਨਾਲਾ ਦੇ ਵਿੱਚ ਵੀ ਗਏ ਸੀ। ਕਿਉਂਕਿ ਇੰਟਰਵਿਊ ਆ ਇਹਨਾਂ ਦੀਆਂ ਆਪਾਂ ਤੁਹਾਨੂੰ ਤਾਂ ਕਹਿ ਰਹੇ, ਥਾਂ ਥਾਂ ਤੇ ਤੁਸੀਂ ਵੀ ਸੁਣੀਆਂ ਹੋਣੀਆਂ। ਇਹਨਾਂ ਨੇ ਪਹਿਲਾਂ ਪ੍ਰਚਾਰ ਕਰੇ ਆ, ਵੋਟਾਂ ਦਾ ਟਾਈਮ ਆ ਚੁੱਕਿਆ ਸੀ, ਕਿਉਂਕਿ ਇਹਨਾਂ ਨੂੰ ਆਇਆ ਵੀ ਹੁਣ ਸਾਨੂੰ ਕਿਤੇ ਲੋਕ, ਇਹਨਾਂ ਨੂੰ ਡਰ ਨਜ਼ਰ ਆ ਰਿਹਾ ਸੀ ਵੀ ਅਸੀਂ ਹਾਰ ਨਾ ਜਾਈਏ। ਇਹ ਤੋਂ ਪਹਿਲਾਂ ਹੀ ਇਹਨਾਂ ਨੇ ਰੈਲੀਆਂ ਤੇ ਜ਼ੋਰ ਦੇ ਰੱਖਿਆ ਸੀ, ਆਪਾਂ ਨੂੰ ਸਾਰਿਆਂ ਨੂੰ ਪਤਾ। ਤੇ ਹਜੇ ਤੱਕ ਅੱਜ ਜਿਵੇਂ ਵੋਟਾਂ 20 ਨਵੰਬਰ ਦਾ ਟਾਈਮ ਆ, ਅੱਜ ਦੀਆਂ ਲਾਈਵ ਖਬਰਾਂ ਇਹ, ਹੁਣ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਾਉਣੇ ਆ ਆਪਾਂ। ਜੋ ਖਬਰ ਆਪਾਂ ਸੁਣੀ ਸੀ ਡੇਰਾ ਬਾਬਾ ਨਾਨਕ ਦੀ, ਉਹ ਤੁਹਾਡੇ ਤੱਕ ਪਹੁੰਚਾਉਣੇ ਆ ਵੀ ਇੱਕ ਕਾਂਗਰਸੀ ਲੀਡਰ ਦੀ ਕੁੱਟਮਾਰ ਕੀਤੀ ਗਈ ਇਹਨਾਂ ਦੇ ਬੰਦਿਆਂ ਨੇ। ਤਾਂ ਕਰਕੇ ਕਹਿੰਦੇ ਆ ਵੀ ਹਜੇ ਤੱਕ ਵੀ ਨਹੀਂ ਟਿਕਦੇ ਬਈ, ਬਹੁਤ ਇਹ ਧੱਕਾ ਕਰ ਰਹੇ ਆ ਇਹਨਾਂ ਦੀ ਸਰਕਾਰ 'ਚ। ਆਪਣੇ ਸਮਾਂ ਦੀ ਧਰਨੇ ਕੀ, ਕਿਸਾਨਾਂ ਨਾਲ ਧੱਕਾ, ਮਜ਼ਦੂਰਾਂ ਨਾਲ, ਹੋਰ ਵੀ ਲਾ ਲਓ ਅਪਰਾਧ, ਥਾਂ ਥਾਂ ਤੇ ਅਤਿਆਚਾਰ ਹੋ ਰਿਹਾ ਹੈਗਾ। ਕਿਉਂਕਿ ਇਹ ਸਰਕਾਰ ਦਾ ਆਪਾਂ ਕਹਿ ਦਈਏ ਜਦੋਂ ਦੀ ਆਈ ਹੈ, ਇਹਨਾਂ ਨੇ ਕੋਈ ਕੰਮ ਨਹੀਂ ਕਰਿਆ ਹੈ ਬਈ ਆਪਣੇ ਪੰਜਾਬ ਦੇ ਵਿੱਚ। ਜਿੱਥੇ ਕਿਤੇ ਸੁਣ ਲਓ, ਟੁਚਕਲੇ ਜ਼ਿਆਦਾ ਸੁਣਨ ਨੂੰ ਮਿਲਦੇ ਆ, ਭਾਸ਼ਣ ਘੱਟ। ਤਾਂ ਕਰਕੇ ਕਹਿਣਾ ਚਾਹੁੰਦੇ ਆ ਬਈ ਇਹ ਸਰਕਾਰ ਆਪਣੇ ਪੰਜਾਬੀਆਂ ਨੇ, ਪੰਜਾਬ ਭਰਾਵਾਂ ਨੂੰ ਇਹੀ ਅਪੀਲ ਆ, ਇਹਨਾਂ ਨੇ ਚੁਣੀ ਸੀ, ਇਹਨਾਂ ਨਾਲ ਇਸ ਕਰਕੇ ਹੁਣ ਧੱਕਾ ਹੋ ਰਿਹਾ। ਹੁਣ ਆਪਦਾ ਸੋਚ ਕੇ ਪਾ ਲਓ ਵੋਟਾਂ ਬਈ ਧਿਆਨ ਨਾਲ, ਕਿਹਨੂੰ ਚੁਣਨਾ ਕਿਹਨੂੰ ਨਹੀਂ। ਮੈਂ ਤਾਂ ਇਹ ਕਹਿਣਾ ਚਾਹੁੰਦਾ, ਇਹਨਾਂ ਨੂੰ ਤਾਂ ਨਾ ਪਾਓਗੇ ਤਾਂ ਵਧੀਆ ਰਹੋਗੇ, ਬਾਕੀ ਤੁਹਾਡੇ ਤੇ ਡਿਪੈਂਡ ਆ, ਮੇਰਾ ਇਕੱਲੇ ਦੇ ਕਹਿਣ ਨਾਲ ਤਾਂ ਕੁਝ ਨਹੀਂ ਹੋਣਾ।
ਕਿਉਂਕਿ ਕਿੰਨੇ ਵਾਰੀ ਤਾਂ ਆਪਾਂ ਦੇਖ ਚੁੱਕੇ ਥਾਂ ਥਾਂ ਤੇ ਇਹਨਾਂ ਦਾ ਜਿੰਨੇ ਵੀ ਜਿੱਥੋਂ ਵੀ ਇਹਨਾਂ ਦੇ ਮੰਨ ਕੇ ਚਲੋ ਲੀਡਰ ਦੇ, ਕਿਤੋਂ ਵੀ ਇਹਨਾਂ ਦੇ ਮੈਂਬਰ ਆ ਜੋ ਪਾਰਟੀ ਦੇ, ਇਹਨਾਂ ਨੇ ਕਿਤੇ ਨਹੀਂ ਕੋਈ ਕੰਮ ਕਰਾਏ, ਇਕੱਲੇ ਸਿਰਫ ਭਾਸ਼ਣ ਵਾਲੇ ਆ ਬਈ। ਤਾਂ ਕਰਕੇ ਕਹਿਣਾ ਚਾਹੁੰਦੇ ਹੈਗੇ ਵੀ ਇਹਨਾਂ ਨੇ ਕੋਈ ਕੰਮ ਨਹੀਂ ਕਰਾਏ, ਵਾਅਦੇ ਵੱਡੇ ਵੱਡੇ ਕਰੇ ਹੈਗੇ। ਹੁਣ ਡਰ ਇਹ ਹੋ ਰਿਹਾ ਇਹਨਾਂ ਨੂੰ, ਉਧਰੋਂ ਕੇਜਰੀਵਾਲ ਨੂੰ ਤੇ ਇਹਨੂੰ ਹੋ ਰਿਹਾ ਸੀ, ਥਾਂ ਥਾਂ ਤੇ ਰੈਲੀਆਂ ਕਰਾ ਰਹੇ ਸੀ ਵੀ ਅਸੀਂ ਹਾਰ ਨਾ ਜਾਈਏ ਕਿਤੇ। ਚਲੋ ਜੀ, ਅੱਜ ਦੀ ਜੋ ਅਪਡੇਟ ਸੀ ਆਪਾਂ ਤੁਹਾਡੇ ਤੱਕ ਪਹੁੰਚਾਤੀ। ਇਹ ਲਾਈਵ ਤਸਵੀਰਾਂ ਜੋ ਆਪਾਂ ਡੇਰਾ ਬਾਬਾ ਨਾਨਕ ਦੀਆਂ ਦੇਖੀਆਂ ਸੀ, ਤੁਹਾਨੂੰ ਥੰਬਨੇਲ ਤੇ ਫੋਟੋਆਂ ਵੀ ਮਿਲ ਜਾਊਗੀ ਸ਼ਾਇਦ, ਤਾਂ ਆਪਾਂ ਲਾਵਾਂਗੇ। ਤੇ ਜੋ ਉਹਨਾਂ ਨੇ ਇੱਕ ਵਿਅਕਤੀ ਨੇ ਇਹਨਾਂ ਦੀ ਕੁੱਟਮਾਰ ਕੀਤੀ ਆਮ ਆਦਮੀ ਦੇ ਬੰਦਿਆਂ ਨੇ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਆਪਣੇ ਭਰਾਵਾਂ ਨੂੰ, ਪੰਜਾਬੀਆਂ ਨੂੰ ਇਹੀ ਇੱਕ ਅਪੀਲ ਜ਼ਰੂਰ ਆ ਵੀ ਵੀਡੀਓ ਨੂੰ ਪਹਿਲਾ ਨੰਬਰ ਤਾਂ ਪੂਰੀ ਫੁੱਲ ਸੁਣ ਕੇ ਜਾਇਆ ਕਰੋ ਵੀ ਵੀਡੀਓ ਵਿੱਚ ਕੀ ਕਹਿ ਰਹੇ ਨੇ। ਆਪਣੇ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ ਚ ਹੁੰਦਾ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਆ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਕੱਲ ਨੂੰ ਨਵੇਂ ਟੌਪਿਕ ਤੇ ਮਿਲਦੇ ਆ। ਧੰਨਵਾਦ।